ਬੜੀ ਔਖੀ ਆ। ਛੇਆਂ ਦਿਨਾਂ ਦੇ ਵਿੱਚ, ਜਿਹੜੇ 6 ਦਿਨ ਚੱਲਦੇ ਨੇ, ਇਹਨਾਂ ਦਿਨਾਂ ਦੇ ਵਿੱਚ ਆਪਣੇ ਸੁਭਾਅ ਦੇ ਵਿੱਚੋਂ ਦੀ ਵੇਖਣਾ ਕਿ ਯਿਸੂ ਸਾਡੇ ਵਿੱਚੋਂ ਨਜ਼ਰ ਆ ਰਿਹਾ ਆ। ਇਹਨਾਂ ਛੇਆਂ ਦਿਨਾਂ ਵਿੱਚ ਵੇਖਣਾ ਆ, ਪਵਿੱਤਰ ਆਤਮਾ ਸਾਡੇ ਵਿੱਚੋਂ ਦੀ ਨਜ਼ਰ ਆ ਰਿਹਾ ਆ। ਹਾਲੇਲੂਇਆ, ਹਾਲੇਲੂਇਆ। ਕੋਸ਼ਿਸ਼ ਕਰਨੀ ਆ, ਹਫ਼ਤੇ ਤੋਂ ਕੋਸ਼ਿਸ਼ ਕਰ ਲੈਣੀ ਆ। ਕੋਸ਼ਿਸ਼ ਕਰਨੀ ਆ ਕਿ ਸਾਡੇ ਸੁਭਾਅ ਦੇ ਵਿੱਚ, ਸਾਡੇ ਗੱਲਾਂ ਦੇ ਵਿੱਚ, ਸਾਡੇ ਉੱਠਣ ਬੈਠਣ ਵਿੱਚ ਯਿਸੂ ਦਾ ਸੁਭਾਅ ਸਾਡੇ ਵਿੱਚ ਨਜ਼ਰ ਆ ਰਿਹਾ ਆ, ਸਾਡੇ ਗੱਲਾਂ ਵਿੱਚ ਯਿਸੂ ਨਜ਼ਰ ਆ ਰਿਹਾ ਆ। ਕਹਿੰਦਾ ਨਹੀਂ ਤੁਸੀਂ ਠਣ ਠਣ ਕਰਨ ਵਾਲਾ ਪਿੱਤਲ ਬਣੇ ਹੋਏ ਜੇ। ਕੁਰਿੰਥੀਆਂ 'ਚ ਲਿਖਿਆ 13 ਚ। ਤੁਸੀਂ ਛਣ ਛਣ ਕਰਨ ਵਾਲੇ ਛੈਣੇ ਬਣੇ ਹੋਏ, ਜਿਹਨੇ ਆਵਾਜ਼ ਤੋਂ ਬਿਨਾਂ ਕੁਝ ਵੀ ਉਹਨਾਂ ਵਿੱਚ ਨਹੀਂ ਹੈ। ਜੇ ਯਿਸੂ ਤੁਹਾਡੇ ਕੋਲ ਆ ਜਾਂਦਾ ਤੇ ਸੁਭਾਅ ਤੁਹਾਡਾ ਬਦਲ ਜਾਂਦਾ। ਜੇ ਯਿਸੂ ਤੁਹਾਡੇ ਅੰਦਰ ਆ ਜਾਂਦਾ, ਜੇ ਪਵਿੱਤਰ ਆਤਮਾ ਤੁਹਾਡੇ ਅੰਦਰ ਆ ਜਾਂਦਾ ਤੇ ਵੈਰ ਵਿਰੋਧ ਮੁੱਕ ਜਾਂਦੇ। ਹਾਲੇਲੂਇਆ। ਜੇ ਯਿਸੂ ਤੁਹਾਡੇ ਵਿੱਚ ਆ ਜਾਂਦਾ ਤੇ ਸਭ ਦਾ ਗੁੱਸਾ ਗਿਲਾ ਖਤਮ ਹੋ ਜਾਂਦਾ। ਜੇ ਯਿਸੂ ਤੁਹਾਡੇ ਵਿੱਚ ਆ ਜਾਂਦਾ ਤੇ ਫਿਰ ਤੁਸੀਂ ਇਹ ਨਹੀਂ ਕਹਿਣ ਵਾਲੇ ਹੋਣਾ ਸੀ ਕਿ ਮੈਨੂੰ ਕਿਸੇ ਨੇ ਜੈ ਮਸੀਹ ਨਹੀਂ ਕਹੀ, ਤੇ ਤੁਸੀਂ ਆਪ ਜੈ ਮਸੀਹ ਕਹਿਣੀ ਆ। ਹਾਲੇਲੂਇਆ, ਹਾਲੇਲੂਇਆ। ਮੈਂ ਯਿਸੂ ਦੀ ਗੱਲ ਕਰ ਰਿਹਾ, ਮੈਂ ਹੋਰ ਕਿਸੇ ਦੀ ਗੱਲ ਨਹੀਂ ਕਰ ਰਿਹਾ। ਉਹ ਯਿਸੂ ਨੂੰ ਵੇਖਣਾ ਆ ਪਹਿਲਾਂ ਕਿ ਯਿਸੂ ਕੌਣ ਸੀ, ਯਿਸੂ ਕੀ ਸੀ। ਇਹ ਜ਼ੱਕੀ ਨੇ ਯਿਸੂ ਨੂੰ ਵੇਖਣ ਦੀ ਕੋਸ਼ਿਸ਼ ਕੀਤੀ ਆ ਕਿ ਯਿਸੂ ਕੌਣ ਸੀ। ਹਾਲੇਲੂਇਆ। ਕਿ ਯਿਸੂ ਦਾ ਸੁਭਾਅ ਕੀ ਸੀ ਯਿਸੂ ਦਾ। ਉਹ ਵੇਖ ਰਿਹਾ ਕਿ ਯਿਸੂ ਆ ਰਿਹਾ ਤੇ ਮੈਂ ਵੇਖਣਾ ਉਹਨੂੰ। ਉਹਨੇ ਇਹ ਨਹੀਂ ਕਿਹਾ ਕਿ ਹੁਣ ਮੇਰੀ ਹਾਈਟ ਘੱਟ, ਛੱਡ ਪਰਾਂ, ਹੁਣ ਨਹੀਂ ਵੇਖਣਾ, ਬਾਅਦ ਚ ਵੇਖ ਲਾਂਗੇ, ਕੋਈ ਗੱਲ ਨਹੀਂ, ਬਾਹਰ ਟਾਈਮ ਹੋਇਆ ਬਾਅਦ ਚ ਵੇਖ ਲਾਂਗੇ। ਕਹਿੰਦਾ ਨਹੀਂ, ਮੈਂ ਕੋਸ਼ਿਸ਼ ਕਰਨੀ ਹੈ ਵੇਖਣ ਦੀ। ਤੇ ਦਰਖਤ, ਗੁੱਲਰ ਦਾ ਦਰਖਤ, ਉਹਦੇ ਉੱਤੇ ਚੜ੍ਹ ਗਿਆ ਵੇਖਣ ਲਈ। ਯਿਸੂ ਨੂੰ ਕੰਪੇਅਰ ਨਾ ਕਰਿਆ ਕਰੋ ਕਿਸੇ ਹੋਰ ਦੇ ਨਾਲ, ਕਿਉਂਕਿ ਉਹਦੇ ਵਰਗਾ ਕੋਈ ਹੋਰ ਵੀ ਨਹੀਂ ਆ। ਹਾਲੇਲੂਇਆ, ਹਾਲੇਲੂਇਆ। ਉਹਦੇ ਵਰਗਾ ਨਹੀਂ ਕੋਈ, ਜਿਹਨੇ ਕਰੂਸ ਤੇ ਚੜ੍ਹ ਕੇ ਕਿਹਾ ਆ, ਪਿਤਾ ਇਹਨਾਂ ਨੂੰ ਮਾਫ ਕਰ, ਇਹ ਨਹੀਂ ਜਾਣਦੇ। ਜਿਹਨੇ ਕਿਹਾ, ਜਦੋਂ ਮੂੰਹ ਤੇ ਥੁੱਕ ਰਹੇ ਸੀ, ਦਾੜ੍ਹੀ ਨੋਚ ਰਹੇ ਸੀ, ਉਹਨੇ ਕਿਹਾ ਸੀ, ਪਿਤਾ ਇਹਨਾਂ ਨੂੰ ਮਾਫ ਕਰ, ਇਹ ਨਹੀਂ ਜਾਣਦੇ। ਕੋਈ ਕਰਦਾ ਇਸ ਤਰ੍ਹਾਂ? ਤੇ ਯਿਸੂ ਨੇ ਆਖਿਆ ਅੱਗੇ ਤੁਸੀਂ ਵੀ ਇੱਕ ਦੂਜੇ ਨੂੰ ਕੀ ਕਰੋ? ਮਾਫ ਕਰੋ, ਇੱਕ ਦੂਜੇ ਸਹਿ ਲਓ ਇੱਕ ਦੂਜੇ ਦੀ। ਆਪਣੇ ਸੁਭਾਅ 'ਚ ਵੇਖਣਾ ਆ, ਅਸੀਂ ਕਿਸੇ ਦੀ ਸਹਿ ਰਹੇ ਆ, ਅਸੀਂ ਕਿਸੇ ਦੀ ਗੱਲ ਸਹਿ ਰਹੇ ਆ, ਅਸੀਂ ਆਪਣੇ ਕਿਸੇ ਭੈਣ ਭਰਾ ਦੀ, ਆਂਢੀ ਗੁਆਂਢੀ ਕਿਸੇ ਦੀ ਗੱਲ ਸਹਿ ਰਹੇ ਆ, ਅਸੀਂ ਕਿਸੇ ਨੂੰ ਬਰਦਾਸ਼ਤ ਕਰ ਰਹੇ ਆ।
ਕਈ ਵਾਰੀ ਬਰਦਾਸ਼ਤ ਕਰਨਾ ਵੀ ਪੈਂਦਾ ਹੈ ਕਿਸੇ ਨੂੰ। Hallelujah.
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 ਯਿਸੂ ਦੇ ਪਹਾੜੀ ਵਿੱਚ ਲਿਖਿਆ ਆ, ਕਹਿੰਦਾ ਜਦੋਂ ਤੈਨੂੰ ਕੋਈ ਫਿਟਕਾਰੇ ਤੇ ਉਹਦੇ ਲਈ ਬਰਕਤ ਮੰਗ। ਹਾਲੇਲੂਇਆ।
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 ਕਹਿੰਦਾ ਤੈਨੂੰ ਵੰਗਾਰੇ ਕੋਈ, ਇੱਕ ਵਾਟ ਵੰਗਾਰੇ ਲੈ ਕੇ ਜਾਵੇ ਤੇ ਦੋ ਵਾਟ ਉਹਦੇ ਨਾਲ ਚਲਾ ਜਾ। ਅਸੀਂ ਤੇ ਆਪਣੇ ਵਿਸ਼ਵਾਸੀਆਂ ਦੇ ਨਾਲ ਹਾਲ ਚਾਲ ਪੁੱਛ ਕੇ ਨਹੀਂ ਖੁਸ਼ ਹੈਗੇ ਕਿਸੇ ਨੂੰ। ਚਲੋ ਮੈਂ ਦੂਰ ਨਹੀਂ, ਦੂਸਰੇ ਕਿਸੇ ਗੱਲ ਨਹੀਂ ਕਰ, ਧਿਆਨ ਸੁਣ, ਧਿਆਨ ਦਿਓ ਇੱਧਰ ਮਾੜਾ ਜਿਹਾ। ਹਾਲੇਲੂਇਆ। ਆ ਕਿੰਨੀ ਕਲੀਸਿਆ ਬੈਠੀ ਆ, ਅਸੀਂ ਆਪਾਂ ਇੱਕ ਦੂਜੇ ਨੂੰ ਬੁਲਾ ਕੇ ਖੁਸ਼ ਨਹੀਂ ਆ। ਕਲੀਸਿਆ 'ਚ ਬੈਠੇ ਹੁੰਨੇ ਆ, ਉੱਠਦੇ ਆ ਜਦੋਂ, ਇੱਕ ਦੂਜੇ ਗਲੇ ਲੱਗ ਕੇ, ਭੈਣ ਇੱਕ ਦੂਜੇ ਗਲੇ ਲੱਗ ਕੇ ਮਿਲਿਆ ਕਰੋ, ਤਾਂ ਕਿ ਪਿਆਰ ਵਧੇ ਤੁਹਾਡਾ। ਤੁਹਾਡੇ ਵਿੱਚ ਪਿਆਰ ਵਧੇਗਾ ਤੇ।